ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਸੈਂਟਰ ਸਰਕਾਰ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨੀ ਬੱਬੀ lehradhurkot। ਅੱਜ ਬਈ ਕਿਸਾਨ ਯੂਨੀਅਨ ਏਕਤਾ ਉਗਰਾਹਾ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਡੀਸੀ ਦਫ਼ਤਰਾਂ 'ਤੇ ਧਰਨੇ ਦਿੱਤੇ ਜਾ ਰਹੇ ਨੇ ਜੀ। ਉਸ ਦੇ ਸੰਬੰਧ ਦੇ ਵਿੱਚ ਆਪਣੇ ਨਗਰ ਤੋਂ ਬੱਸ ਭਰ
ਆਪ ਕਰੋ।
ਕੇ
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਜੋ ਕਿ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਕਿਸਾਨੀ ਮੰਗਾਂ ਆਈਆਂ, ਉਹਨਾਂ ਦੇ ਸੰਬੰਧ ਵਿੱਚ ਜੋ ਘੋਲ ਚੱਲ ਰਹੇ ਨੇ, ਉਹਨਾਂ ਦੀ ਸਪੋਰਟ ਵਜੋਂ ਕਿਸਾਨ ਯੂਨੀਅਨ ਏਕਤਾ ਉਗਰਾਹਾ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ।
ਜਿੰਦਾਬਾਦ, ਜਿੰਦਾਬਾਦ।
ਮਾੜੇ ਸਵਾਰੀਆਂ ਦਿਖਾ ਦੋ।
ਪੁਲਿਸ ਵਾਲੇ ਆਪਣੀ ਪੁਲਿਸ ਵਾਲੇ ਆ, ਪੁਲਿਸ ਵਾਲੇ ਖਿੱਚਣ ਦੇ ਨਾਲ ਚੱਲ ਵੜਾਂਗੇ ਆਪਾਂ।
ਕੱਲ ਅਸੀਂ ਵੜਨ ਨਹੀਂ ਦੇਣਾ ਇਹਨੂੰ, ਇਹ ਦੰਗੇ ਕਰਾਉਣ ਵਾਲਾ ਬੰਦਾ ਹੈ। ਹੁਣ ਇਹ ਸੁਨੇਹਾ ਉਹਨਾਂ ਨੂੰ ਦਿੰਦਾ ਹੈ ਵੀ ਮੈਂ ਮੋਦੀ ਨਾਲੋਂ ਵੀ ਸਖਤ ਹਾਂ, ਮੈਨੂੰ ਦੇਖੋ ਪ੍ਰਧਾਨ ਮੰਤਰੀ ਬਣਾ ਕੇ। ਦੇਖੋ, ਕੋਈ ਆ ਜੇ, ਜਿੰਨਾ ਮਰਜ਼ੀ ਨਰਮ ਕਹਾਉਂਦਾ ਹੋਵੇ, ਇਸ ਕਰਕੇ ਲੋਕਾਂ ਦੇ ਹੱਕ 'ਚ ਕਿਸੇ ਨੇ ਨਹੀਂ ਭੁਗਤਣਾ। ਲੋਕਾਂ ਦੇ ਹੱਕ 'ਚ ਇੱਕੋ ਚੀਜ਼ ਭੁਗਤੂਗੀ, ਉਹ ਏਕਾ ਤੇ ਭਰਾਵੋ ਸੰਘਰਸ਼ ਹੈ। ਉਹ ਅਸੀਂ ਪਿੰਡਾਂ ਵਾਲੇ, ਮਜ਼ਦੂਰਾਂ ਵਾਲੇ ਵੀ ਸਿਰ ਜੋੜੀਏ। ਅੱਜ ਦੇ ਭਰਾ ਸ਼ਹਿਰਾਂ 'ਚ ਬੈਠੇ, ਜਿਹਨਾਂ ਨੂੰ ਲੱਗਦਾ ਸੀ।